ਗੈਂਗਸਟਰਾਂ ਤੇ ਵਾਰ ਕੈਂਪੇਨ ਸ਼ੁਰੂ ਕੀਤੀ ਗਈ ਹੈ। ਉਹਦੇ ਤਹਿਤ 3 ਦਿਨ ਆਪਰੇਸ਼ਨ ਪ੍ਰਹਾਰ ਚੱਲਿਆ ਤੇ 'ਚ 324 ਬੰਦੇ ਫੜੇ ਗਏ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ, ਜਿਹਦੇ ਚ ਕਿ ਜਿਹੜੇ ਲੌਜਿਸਟਿਕ ਪ੍ਰੋਵਾਈਡ ਕਰਦੇ ਸੀ ਗੈਂਗਸਟਰਸ ਨੂੰ ਜਾਂ ਉਹਨਾਂ ਦੀ ਸਪੋਰਟ ਸੀ, ਗਰਾਊਂਡ ਸਪੋਰਟ, ਜਾਂ ਵੈਸੇ ਕ੍ਰਿਮੀਨਲ ਬੰਦੇ ਸੀ, ਕਾਫੀ ਪ੍ਰੋਕਲੇਮਡ ਅਫੈਂਡਰ ਵੀ ਫੜੇ ਗਏ। ਸੋ 324 ਦੇ ਹਿਸਾਬ ਨਾਲ ਆਪਾਂ ਸਮਝੀਏ ਤੇ 100 ਪਲੱਸ ਦੀ ਐਵਰੇਜ ਹੈ 3 ਦਿਨਾਂ ਦੀ। ਸੋ ਮੈਂ ਸਾਰੀ ਟੀਮ ਨੂੰ ਇਸ ਗੱਲ ਦੀ ਮੁਬਾਰਕ ਵੀ ਦਿੰਦਾ ਔਰ ਪਬਲਿਕ ਦਾ ਸਹਿਯੋਗ ਸਾਨੂੰ ਬਹੁਤ ਮਿਲਦਾ ਗੁਰੂ ਨਗਰੀ 'ਚ, ਉਹਨਾਂ ਦਾ ਵੀ ਮੈਂ ਸ਼ੁਕਰੀਆ ਅਦਾ ਕਰਦਾ ਤੁਹਾਡੇ ਥਰੂ। ਅੱਜ ਜਿਹੜਾ ਪ੍ਰੋਗਰਾਮ ਅਸੀਂ ਰੱਖਿਆ ਸੀਗਾ ਸਾਰੇ ਪੰਜਾਬ ਦੇ ਵਿੱਚ, ਉਹ ਟੈਨੈਂਟ ਵੈਰੀਫਿਕੇਸ਼ਨ ਦਾ ਸੀ ਕਿ ਜਿੱਦੇ ਪੀਜੀਜ਼ ਦੇ ਵਿੱਚ ਕਿਰਾਏਦਾਰ ਰਹਿੰਦੇ ਆ ਤੇ ਉਹ ਸਾਰੇ ਚੈੱਕ ਕਰਨੇ ਸੀਗੇ ਐਟ ਰੈਂਡਮ। ਉਹਦੇ 'ਚ ਅਜੇ ਜਿਹੜਾ ਸਾਡੀ ਚੈਕਿੰਗ ਜਾਰੀ ਹੈ। ਇਹਦੇ 'ਚ 35 ਟੀਮਾਂ ਲੱਗੀਆਂ ਹੋਈਆਂ ਸੀ ਵੱਖ-ਵੱਖ ਏਰੀਆ ਦੇ ਵਿੱਚ ਔਰ 364 ਬੰਦੇ ਹੁਣ ਤੱਕ ਚੈੱਕ ਹੋ ਚੁੱਕੇ ਹੈ, ਜਿਨ੍ਹਾਂ ਦੀ ਪੁੱਛਗਿੱਛ ਚੱਲ ਰਹੀ ਹੈ। 330 ਡਾਕੂਮੈਂਟ ਜਿਹੜੇ ਵੈਰੀਫਾਈ ਕੀਤੇ ਹੈ। 34 ਬੰਦੇ ਨੂੰ ਅਜੇ ਤੱਕ ਅਸੀਂ ਜਿਹੜਾ ਕੁਐਸਚਨਿੰਗ ਕੀਤੀ ਜਾ ਰਹੀ ਹੈ, ਅਜੇ ਉਹਨਾਂ ਦੀ ਵੈਰੀਫਿਕੇਸ਼ਨ ਜਾਰੀ ਹੈ ਕਿਉਂਕਿ ਉਹ ਸਾਨੂੰ ਸ਼ੱਕੀ ਲੱਗੇ ਸੀ। ਇਸ ਤੋਂ ਇਲਾਵਾ ਜਿਹੜਾ ਕੁਝ ਰਿਕਵਰੀਜ਼ ਹੋਈਆਂ, ਉਹ ਵੀ ਤੁਹਾਨੂੰ ਮੈਂ ਇਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਗਰੁੱਪ ਦੇ ਵਿੱਚ। ਸਾਰੀ ਕੰਪਾਈਲ ਹੋ ਰਹੀ ਹੈ, ਬਟ ਮੇਨ ਗੱਲ ਕੀ ਹੈ ਕਿ ਇਹਦਾ ਮੈਸੇਜ ਬੜਾ ਸਟਰੋਂਗ ਜਾਂਦਾ ਹੈ, ਚਾਹੇ ਦੋ ਘਰ ਹੀ ਚੈੱਕ ਹੋਣ। ਜਿਵੇਂ ਆਪਾਂ ਰਾਣੀ ਕਾ ਬਾਗ 'ਚ ਖੜ੍ਹੇ ਹਾਂ, ਇੱਥੋਂ ਦੇ ਰਿਸਪੈਕਟੇਬਲਸ ਨੇ ਸਾਰਿਆਂ ਨੇ ਬੜਾ ਐਪਰੀਸ਼ੀਏਟ ਕੀਤਾ ਇਸ ਗੱਲ ਨੂੰ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਪੁਲਿਸ ਹਾਜ਼ਰ ਹੈ ਸਾਡੇ ਨੇੜੇ ਆ ਕੇ ਔਰ ਜਿਹੜੀ ਪ੍ਰੀਵੈਂਟਿਵ ਐਕਟੀਵਿਟੀਜ਼ ਨੇ ਉਹਨਾਂ ਨੂੰ ਅੰਜਾਮ ਦੇ ਰਹੀ ਹੈ। ਉਹਦੇ ਨਾਲ ਇੱਕ ਸੈਂਸ ਆਫ ਸਿਕਿਉਰਿਟੀ ਜਾਂਦੀ ਹੈ ਪਬਲਿਕ ਦੇ ਵਿੱਚ। ਸੋ ਮੈਂ ਪਬਲਿਕ ਦਾ ਵੀ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਵੀ ਬਹੁਤ ਵਧੀਆ ਸਾਰਿਆਂ ਨੇ ਸਹਿਯੋਗ ਦਿੱਤਾ ਹੈ। ਕੁਛ ਜਿਹੜੇ ਸਾਡੇ ਹੌਟ ਸਪੌਟਸ ਨੇ ਜਾਂ ਸੈਂਸਿਟਿਵ ਏਰੀਆਜ਼ ਨੇ, ਉਹਦੇ 'ਚ ਵੀ ਕਾਫੀ ਜਿਹੜੀ ਇਨ ਡੈਪਥ ਚੈਕਿੰਗ ਅਜੇ ਵੀ ਚੱਲ ਰਹੀ ਹੈ, ਕਿਉਂਕਿ ਕੁਛ ਲੋਕ ਸਵੇਰੇ ਘਰ ਨਹੀਂ ਹੁੰਦੇ, ਸ਼ਾਮ ਨੂੰ ਆਉਂਦੇ ਆ, ਤਾਂ ਇਹਨੂੰ ਅਸੀਂ ਕੰਟੀਨਿਊ ਕਰਾਂਗੇ। ਤਾਂ ਮੇਰਾ ਇਹੀ ਪਬਲਿਕ ਨੂੰ ਸੰਦੇਸ਼ ਹੈ ਕਿ ਕੋਈ ਵੀ ਤੁਹਾਨੂੰ ਐਕਟੀਵਿਟੀ ਇਲੀਗਲ ਜਾਂ ਕੋਈ ਮਾੜਾ ਬੰਦਾ ਦਿਖਦਾ ਹੈ ਜਾਂ ਕਿਸੇ ਦੀ ਐਕਟੀਵਿਟੀ ਜਿਹੜੀ ਹੈ ਉਹ ਸ਼ੱਕੀ ਲੱਗਦੀ ਹੈ, ਤਾਂ ਪੁਲਿਸ ਨਾਲ ਜ਼ਰੂਰ ਸ਼ੇਅਰ ਕਰੋ। 112 ਦੇ ਉੱਤੇ ਬਹੁਤ ਸਾਰੇ ਲੋਕ ਕਰਦੇ ਨੇ। ਵੈਸੇ ਵੀ ਅਸੀਂ ਕੋਸ਼ਿਸ਼ ਇਹੀ ਕਰੀਦੀ ਹੈ ਕਿ ਕੋਈ ਵੀ ਜਿਹੜੀ ਆਇਡੈਂਟੀਟੀ ਹੈ ਉਹ ਡਿਸਕਲੋਜ਼ ਨਾ ਕੀਤੀ ਜਾਵੇ, ਜਿੱਥੇ ਵੀ ਕੋਈ ਸੀਕ੍ਰੇਟ ਇਨਫੋਰਮੇਸ਼ਨ ਦਿੰਦੇ ਆ। ਉਸੇ ਕਰਕੇ ਹੀ ਹੈ ਕਿ ਆਪਾਂ ਆਰਗੇਨਾਈਜ਼ ਕ੍ਰਾਈਮ ਨੂੰ ਅੰਮ੍ਰਿਤਸਰ ਕਮਿਸ਼ਨਰੇਟ ਵੱਲੋਂ ਬਹੁਤ ਡਿਸਮੈਂਟਲ ਕੀਤਾ ਗਿਆ। ਵੱਡੇ ਨੈਟਵਰਕ, ਚਾਹੇ ਉਹ ਵੈਪਨਸ ਹੋਣ, ਚਾਹੇ ਉਹ ਕ੍ਰਾਈਮ ਦਾ ਤੇ ਡਰੱਗ ਦਾ ਕੰਮ ਹੋਵੇ, ਉਸ ਤੇ ਬੜਾ ਫੋਕਸ ਰੱਖੀਦਾ ਔਰ ਇਹ ਇਦਾਂ ਹੀ ਕੰਟੀਨਿਊ ਕਰਾਂਗੇ ਡਰਾਈਵ। ਰਿਪਬਲਿਕ ਡੇ ਵਾਸਤੇ ਸਪੈਸ਼ਲ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਉਹਦੇ 'ਚ ਸਾਨੂੰ ਤਕਰੀਬਨ 211 ਬੰਦੇ ਬਾਹਰੋਂ ਆਏ ਆ ਤੇ 1200 ਬੰਦਾ ਅਸੀਂ ਜਿਹੜਾ ਡਿਪਿਊਟ ਕੀਤਾ ਫॉर ਨਾਕਾਬੰਦੀ ਐਂਡ ਸਪੈਸ਼ਲ ਆਪਰੇਸ਼ਨਸ, ਜਿਹਦੇ 'ਚ ਸਾਡੇ ਚਾਰ ਸਪੈਸ਼ਲਾਈਜ਼ਡ ਯੂਨਿਟ ਨੇ, CIA ਤੋਂ ਇਲਾਵਾ ਤਿੰਨ ਹੋਰ ਨੇ। ਉਹ ਸਾਰੇ ਸਿਰਫ ਕ੍ਰਿਮੀਨਲਸ ਦੇ ਉੱਤੇ ਹੀ ਜਿਹੜੇ ਨਿਗਾਹ ਰੱਖੀ ਹੋਈ ਹੈ। ਪ੍ਰਾਈਵੇਟ ਕੱਪੜਿਆਂ 'ਚ ਸਪੈਸ਼ਲ ਫਲਾਈਂਗ ਸਕੁਆਡ ਬਣਾਏ ਗਏ ਨੇ ਔਰ ਮੇਨ ਗੱਲ ਜਿਹੜੀ ਹੈ ਕਿ ਅਸੀਂ ਕੈਮਰਾਜ਼ ਬਹੁਤ ਐਸਕੇਪ ਰੂਟਸ ਅਸੀਂ ਮਾਰਕ ਆਊਟ ਕੀਤੇ ਨੇ, ਜਿਹਦੇ ਨਾਲ ਕਿ CCTV camera ਉਹ ਲਵਾਏ ਜਾ ਰਹੇ ਨੇ। ਉਹਨਾਂ ਕਾਫੀ ਜ਼ਿਆਦਾ ਲੱਗ ਗਏ ਨੇ ਸਾਡੇ ਕੋਲ ਔਰ ਉਹਦਾ ਸਾਨੂੰ ਬੜਾ ਫਾਇਦਾ ਮਿਲਦਾ ਹੈ, ਕਿਉਂਕਿ ਜਿਹੜਾ ਵੀ ਕੋਈ ਕ੍ਰਾਈਮ ਅਗਰ ਹੁੰਦਾ ਵੀ ਹੈ ਤਾਂ ਉਹਨੂੰ ਟਰੈਕ ਕਰਨ 'ਚ ਬੜੀ ਸਹੂਲਤ ਹੁੰਦੀ ਹੈ। ਔਰ ਅਸੀਂ ਜਿੰਨੇ ਵੀ ਸਾਡੇ ਆਊਟਲੈਟਸ ਨੇ, ਸਪੈਸ਼ਲੀ ਜਿਹੜਾ ਸਾਡਾ ਐਸਕੇਪ ਰੂਟਸ ਬਣਦੇ ਨੇ ਸ਼ਹਿਰ ਤੋਂ ਬਾਹਰ ਜਾਂ ਆਉਣ ਨੂੰ ਅੰਦਰ, ਉਹਨਾਂ ਨੂੰ ਅਸੀਂ ਬਹੁਤ ਪਲੈਨਡ ਵੇ ਨਾਲ ਕਵਰ ਕੀਤਾ CCTV ਨਾਲ ਔਰ ਨਾਕਾਬੰਦੀ ਨਾਲ, ਸੋ that ਜ਼ਿਆਦਾਤਰ ਜਿਹੜੇ ਮੋਟਰਸਾਈਕਲ ਦੇ ਉੱਤੇ ਵੀ ਫੋਕਸ ਬਹੁਤ ਦਿੱਤਾ ਗਿਆ ਕਿ ਟੂ ਵੀਲਰ ਦੇ ਉੱਤੇ ਜ਼ਿਆਦਾ ਕ੍ਰਾਈਮ ਹੋ ਰਿਹਾ, ਕ੍ਰਿਮੀਨਲ ਦੀ ਮੂਵਮੈਂਟ ਜ਼ਿਆਦਾ ਹੈ। ਸਿਮਿਲਰਲੀ ਰੈਂਡਮ ਚੈਕਿੰਗ ਜਿਹੜੀ ਹੈ ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਹੋਟਲਸ ਦੀ ਵੀ ਨਾਲ ਨਾਲ ਚੱਲ ਰਹੀ।
ਸਰ, ਜਿਹੜੇ ਅਰੈਸਟ ਕੀਤੇ ਗਏ, ਇਹਨਾਂ ਕੋਲ ਕੋਈ ਬਰਾਮਦੀ ਵੀ ਹੋਈ ਹੈ ਸਰ?
ਜਿੱਥੋਂ ਤੱਕ ਸਿਕਿਉਰਿਟੀ ਦਾ ਸਵਾਲ ਹੈ ਜੀ, ਜਿਸ ਤਰ੍ਹਾਂ ਕਿ ਜ਼ਿਆਦਾਤਰ ਕਾਗਜ਼ਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਵਹੀਕਲਸ ਦੀ, ਚਾਹੇ ਫੋਰ ਵੀਲਰ ਹੋਣ ਚਾਹੇ ਟੂ ਵੀਲਰ ਹੋਣ, ਤਾਂ ਤੁਹਾਨੂੰ ਲੱਗਦਾ ਸਰ ਕਿ ਫਿਜ਼ੀਕਲ ਚੈਕਿੰਗ, ਜਿਸ ਤਰ੍ਹਾਂ ਕਿ ਸਸਪੈਕਟਡ ਜਿਹੜੇ ਬੰਦੇ ਨੇ, ਉਹਨਾਂ ਦੀ ਫਿਜ਼ੀਕਲ ਚੈਕਿੰਗ ਜਿਹੜੀ ਹੈ ਜ਼ਿਆਦਾ ਜ਼ਰੂਰੀ ਹੈ ਕਾਗਜ਼ਾਂ ਨਾਲੋਂ?
ਨਹੀਂ, ਬਿਲਕੁਲ, ਉਹ ਦੋਨੇ ਚੀਜ਼ਾਂ ਹੀ ਜ਼ਰੂਰੀ ਨੇ ਜੀ। ਕਈ ਵਾਰ ਫੋਰਜਡ ਆਰਸੀ ਵੀ ਹੋ ਜਾਂਦੀ ਹੈ, ਬਟ ਜਿਵੇਂ ਤੁਸੀਂ ਕਿਹਾ, ਫਿਜ਼ੀਕਲ ਚੈਕਿੰਗ ਵੀ ਬੜੀ ਜ਼ਰੂਰੀ ਹੈ। ਇਸੇ ਕਰਕੇ ਅਸੀਂ ਇਹਨਾਂ ਨੂੰ, ਆਪਣੇ ਮੁਲਾਜ਼ਮਾਂ ਨੂੰ ਇਹ ਦਿੱਤਾ ਵੀ ਡੱਬ ਨੂੰ ਜ਼ਰੂਰ ਚੈੱਕ ਕਰੋ, ਬੈਗ ਨੂੰ ਚੈੱਕ ਕਰੋ, ਪਿੱਠੂ ਪਾਇਆ ਕਿਸੇ ਨੇ, ਸਪੈਸ਼ਲੀ ਮੂੰਹ ਬੰਨ੍ਹ ਕੇ ਬੰਦੇ ਘੁੰਮ ਰਹੇ ਹੈ, ਤੋ ਉਹਨੂੰ ਸਾਰੀਆਂ ਚੀਜ਼ਾਂ ਨੂੰ ਆਲਰੇਡੀ ਇਹਨਾਂ ਨੂੰ ਬਰੀਫ ਕੀਤਾ ਗਿਆ, ਇਹਨਾਂ ਨੂੰ ਹੋਰ ਅਸੀਂ ਇੰਟੈਂਸੀਫਾਈ ਕਰਾਂਗੇ।
ਸਰ, ਇਹਨਾਂ 3 ਦਿਨਾਂ 'ਚ ਸਭ ਤੋਂ ਵੱਡੀ ਅਚੀਵਮੈਂਟ ਕੀ ਮੰਨਦੇ ਹੋ ਜੀ, ਗੈਂਗਸਟਰਸ ਦੇ ਮੱਦੇਨਜ਼ਰ ਦੇਖੀਏ?
ਸਭ ਤੋਂ ਵੱਡੀ ਅਚੀਵਮੈਂਟ ਇਹੀ ਹੈ ਜੀ, ਸਾਡੇ ਕੋਲ ਕਾਰਟ੍ਰਿਜਸ ਤੇ ਸਫਿਸਟੀਕੇਟਡ 6 ਪਿਸਟਲ ਜਿਹੜੇ ਫੜੇ ਗਏ, ਜਿਹੜੇ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਆਏ ਔਰ ਉਹਨਾਂ ਨਾਲ ਹੀ ਤੁਹਾਨੂੰ ਪਤਾ ਜਿਹੜਾ ਸਾਰਾ ਕੰਮ ਚੱਲਦਾ ਹੈ। ਔਰ ਕਾਰਟ੍ਰਿਜਸ ਬੜੇ ਇੰਪੋਰਟੈਂਟ ਹੈ। ਸਿਵਲ ਲਾਈਨ ਦੇ ਵਿੱਚ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਨਾਕਾ ਲੱਗਿਆ ਸੀ ਗ੍ਰੀਨ ਐਵਨਿਊ ਦਾ, ਉਹ ਪਾਰਟੀ ਨੂੰ ਇਨਾਮ ਵੀ ਦਿੱਤਾ ਹੈ। ਉਹਨਾਂ ਨੇ 2 ਲੱਖ ਰੁਪਈਆ ਤੇ ਕੁਝ ਕਾਰਟ੍ਰਿਜਸ ਫੜੇ ਸੀ, ਜਿੱਥੋਂ ਕਿ ਕਾਫੀ ਅੱਗੇ ਆਪਰੇਸ਼ਨ ਸਾਡੇ ਚੱਲ ਰਹੇ।
ਸਰ, ਉਹ 3 ਦਿਨ ਤਾਂ ਪੂਰੇ ਹੋ ਗਏ ਜੀ, ਅੱਗੇ ਕੀ ਸਟ੍ਰੈਟਜੀ ਰਹਿਣੀ ਜੀ ਗੈਂਗਸਟਰ ਦੀ?
ਅੱਜ ਜਿਵੇਂ ਤੁਹਾਨੂੰ ਮੈਂ ਦੱਸਿਆ ਨਾ ਜੀ, ਅੱਜ ਆਪਾਂ ਟੈਨੈਂਟ ਵੈਰੀਫਿਕੇਸ਼ਨ ਕਰ ਰਹੇ ਹਾਂ, ਕੱਲ੍ਹ ਦਾ ਹੋਰ ਨਵਾਂ ਆਪਰੇਸ਼ਨ ਲਾਂਚ ਕਰਾਂਗੇ। ਟੈਨੈਂਟ ਵੈਰੀਫਿਕੇਸ਼ਨ ਵੀ ਬਹੁਤ ਇੰਪੋਰਟੈਂਟ ਹੈ, ਕਿਉਂਕਿ ਇਹਦੇ ਨਾਲ ਲੋਕਾਂ ਨੂੰ ਡਰ ਪੈਂਦਾ ਵੀ ਅਸੀਂ ਜਾ ਕੇ ਸ਼ਹਿਰ 'ਚ ਜੇ ਰਹੇ ਤਾਂ ਅਸੁਰੱਖਿਅਤ ਮਹਿਸੂਸ ਕਰਦੇ ਜਿਹੜੇ ਕ੍ਰਿਮੀਨਲਸ ਨੇ। ਉਹੀ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇਹ ਡਰ ਹਮੇਸ਼ਾ ਸਤਾਉਂਦਾ ਰਹੇ ਕਿ ਪੁਲਿਸ ਕਦੇ ਵੀ ਆ ਸਕਦੀ।
ਬੈਡ ਐਲੀਮੈਂਟਸ ਨੂੰ ਕੀ
ਬੜਾ ਕਲੀਅਰ ਮੈਸੇਜ ਹੈ ਜੀ, ਜ਼ੀਰੋ ਟੋਲਰੈਂਸ ਪਾਲਿਸੀ ਹੈ ਸਟੇਟ ਲੈਵਲ ਤੇ ਵੀ ਔਰ ਸਾਡੇ ਲੈਵਲ ਤੇ ਵੀ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਔਰ ਜਿਹੜੇ ਛੋਟੇ ਲਾਲਚ 'ਚ ਲੋਕ ਇਹਦੇ ਨਾਲ ਜੁੜਦੇ ਨੇ, ਉਹ ਆਪਣਾ ਆਪ ਵਿਚਾਰ ਲੈਣ, ਕਿਉਂਕਿ ਕਾਨੂੰਨ ਦੇ ਹੱਥ ਜਿਹੜੇ ਲੰਬੇ ਆ ਔਰ ਕਾਨੂੰਨੀ ਐਕਸ਼ਨ ਉਹਨਾਂ ਦੇ ਖਿਲਾਫ ਹੋਏਗਾ ਹੀ ਹੋਏਗਾ।
ਸਰ, ਲੈਂਡਲੋਰਡਸ ਜਿਹੜੇ ਕਿ ਪ੍ਰਕਿਰਿਆ ਜਿੱਦਾਂ ਟੈਨੈਂਟ ਵਗੈਰਾ ਰੱਖਦੇ ਨੇ, ਉਹਨਾਂ ਵਾਸਤੇ ਕਿਹੜੀ ਸੌਖੀ ਪ੍ਰਕਿਰਿਆ ਜਿਸ ਨਾਲ ਕਿ ਉਹ ਸਾਰੀ ਇਨਫੋਰਮੇਸ਼ਨ ਜਿਹੜੇ ਲੱਗਦੇ ਜਿਹੜੇ?
ਦੇਖੋ, ਸਾਡੇ ਸਾਂਝ ਕੇਂਦਰ ਦੇ ਵਿੱਚ ਬੜਾ ਵਧੀਆ ਹੈਗਾ ਸਿਸਟਮ ਵੈਰੀਫਿਕੇਸ਼ਨ ਆਫ ਟੈਨੈਂਟਸ ਦਾ, ਤਾਂ ਬਹੁਤ ਸਿੰਪਲੀਫਾਈ ਕੀਤਾ ਗਿਆ ਹੈ ਤੇ ਪੁਲਿਸ ਨੂੰ ਵੈਸੇ ਵੀ ਅਸੀਂ ਸੈਂਸਿਟਾਈਜ਼ ਕੀਤਾ ਕਿ ਜੋ ਕੋਈ ਤੁਹਾਨੂੰ ਇਨਫੋਰਮੇਸ਼ਨ ਦਿੰਦਾ, ਵੈਸੇ ਵੀ ਕੰਟਰੋਲ ਰੂਮ ਤੇ ਦੇ ਸਕਦੇ ਹੋ, ਪੁਲਿਸ ਸਟੇਸ਼ਨ ਨੂੰ ਦੇ ਸਕਦੇ ਹੋ ਔਰ ਸਾਂਝ ਕੇਂਦਰ ਦਾ ਜਿਹੜਾ ਸਾਡਾ ਸੌਫਟਵੇਅਰ ਆ, ਉਹਦੇ 'ਚ ਸਪੈਸ਼ਲ ਪ੍ਰੋਵੀਜ਼ਨ ਹੈਗੀ ਹੈ।
ਸਰ, ਅੱਜ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਇੱਕ ਬੱਬਰ ਖਾਲਸਾ ਦਾ
ਹੈਲੋ, ਲੋੜ ਨਹੀਂ।
ਲੋਕਾਂ ਦੀ ਇਨਪੁਟ ਹੈ ਕੋਈ ਅੰਮ੍ਰਿਤਸਰ ਪੁਲਿਸ ਨੂੰ?
ਸੜਕ ਤੇ ਚੱਲਦੇ ਸਮੇਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ।
ਦੇਖੋ, ਇਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਗੁਆਂਢੀ ਮੁਲਕ ਵੱਲੋਂ ਸਾਡੇ ਇਸ ਡਿਸਟਰਬ ਕਰਨ ਨੂੰ, ਸਿਕਿਉਰਿਟੀ ਨੂੰ, ਪੀਸ ਨੂੰ, ਹਾਰਮਨੀ ਨੂੰ, ਉਹ ਲਾਅ ਐਂਡ ਆਰਡਰ ਨੂੰ, ਉਹ ਕੋਸ਼ਿਸ਼ਾਂ ਜਾਰੀਆਂ ਰਹਿੰਦੀਆਂ ਔਰ ਇਨਫੋਰਸਮੈਂਟ ਏਜੰਸੀ ਜਿਹੜੀਆਂ ਉਹ ਲੱਗੀਆਂ ਰਹਿੰਦੀਆਂ ਇਸ ਕੰਮ ਤੇ ਔਰ ਪ੍ਰਮਾਤਮਾ ਦੀ ਮਿਹਰ ਨਾਲ ਅਜੇ ਤੱਕ ਆਪਾਂ ਕਾਮਯਾਬ ਰਹੇ ਹਾਂ ਕਿ ਪ੍ਰੀਵੈਂਸ਼ਨ ਦੇ ਵਿੱਚ ਹੀ ਪਹਿਲਾਂ ਫੜੇ ਜਾਂਦੇ ਲੋਕ ਤੇ ਬਟ ਇਹ ਹੈ ਕਿ ਇਹ ਔਨਗੋਇੰਗ ਪ੍ਰੋਸੈਸ ਹੈ ਤੇ ਹਮੇਸ਼ਾ ਸਤਰਕ ਰਹਿਣ ਦੀ ਲੋੜ।
ਫੋਰ ਵੀਲਰ ਚਲਾਉਂਦੇ ਸਮੇਂ ਸੀਟ ਬੈਲਟ ਲਗਾ ਕੇ ਰੱਖੋ। ਟੂ ਵੀਲਰ ਚਲਾਉਣ ਵੇਲੇ ਹੈਲਮਟ ਦੀ ਵਰਤੋਂ ਜ਼ਰੂਰ ਕਰੋ। ਚੌਂਕ ਵਿੱਚ ਆਪਣੀ ਗੱਡੀ ਸਟਾਪ ਲਾਈਨ ਤੇ ਹੀ ਰੋਕੋ। ਯਾਦ ਰੱਖੋ ਕਿ ਜ਼ੈਬਰਾ ਕ੍ਰਾਸਿੰਗ ਪੈਦਲ ਚੱਲਣ ਵਾਲੇ ਲੋਕਾਂ ਵਾਸਤੇ ਹੈ। ਕਿਸੇ ਪਾਸੇ ਵੀ ਮੁੜਨ ਤੋਂ ਪਹਿਲਾਂ ਗੱਡੀ ਦਾ ਇੰਡੀਕੇਟਰ ਜ਼ਰੂਰ ਦਿਓ। ਹਾਰਨ ਦੀ ਵਰਤੋਂ ਸਿਰਫ ਜ਼ਰੂਰੀ ਹੋਣ ਤੇ ਹੀ ਕਰੋ।
ਸਰ, 26 ਜਨਵਰੀ ਨੂੰ ਇੱਕ ਬਹੁਤ ਵੱਡਾ ਸਰਬੱਤ ਖਾਲਸਾ ਅਕਾਲ ਤਖਤ ਸਾਹਿਬ ਬੁਲਾਇਆ ਗਿਆ, ਬਥੇਰੀਆਂ ਜਥੇਬੰਦੀਆਂ ਦੇ ਆਉਣ ਦੀ ਸੰਭਾਵਨਾ ਹੈ, ਸਾਰੇ ਵਰਲਡ ਤੋਂ ਕਹਿ ਸਕਦੇ ਆਪਾਂ, ਕੈਨੇਡਾ ਤੋਂ ਬਾਹਰੋਂ ਵੀ।
ਇੱਕ ਲੇਨ ਵਿੱਚ ਹੀ ਗੱਡੀ ਚਲਾਉਣ ਦੀ ਆਦਤ ਪਾਓ। ਬਾਰ-ਬਾਰ ਲੇਨ ਨਾ ਬਦਲੋ। ਸੜਕ ਤੇ ਗੱਡੀ ਸਹੀ ਤਰੀਕੇ ਨਾਲ ਪਾਰਕ ਕਰੋ।
ਤੇ ਉਹਦੇ ਬਾਰੇ ਕੀ ਸੁਰੱਖਿਆ ਪ੍ਰਬੰਧ, ਕਿਉਂਕਿ ਆਉਣ ਵਾਲੀ ਇੱਕ ਤੇ 26 ਜਨਵਰੀ ਹੈ, ਉੱਤੋਂ ਸਰਬੱਤ ਖਾਲਸਾ ਦੀ ਕਾਲ ਆ ਗਈ।
ਤੇਜ਼ ਰਫ਼ਤਾਰ ਗੱਡੀ ਕਦੇ ਨਾ ਚਲਾਓ।
ਦੇਖੋ, ਸਰਬੱਤ ਖਾਲਸਾ ਦੀ ਕਾਲ ਜੋ ਮੈਨੂੰ ਸਮਝ ਆਈ ਹੈ, ਉਹ ਇਹ ਨਹੀਂ ਹੈ, ਉਹ ਤਾਂ ਬੇਸਿਕਲੀ ਐਨੀਵਰਸਰੀ ਮਨਾ ਰਹੇ 40 ਸਾਲ ਪੁਰਾਣੀ।
ਇਹਨਾਂ ਨਿਯਮਾਂ ਦੀ ਪਾਲਣਾ ਕਰੋ ਤੇ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰੋ।
ਉਸ ਦਿਨ ਕਿਉਂਕਿ ਅਰੇਂਜਮੈਂਟਸ ਪਹਿਲਾਂ ਹੀ, ਬਾਬਾ ਦੀਪ ਸਿੰਘ ਜੀ ਦਾ ਸਾਡਾ ਬਹੁਤ ਜਿਹੜਾ ਮਹਾਨ ਦਿਵਸ ਹੁੰਦਾ, ਉਹਨਾਂ ਦਾ ਜਨਮ ਦਿਹਾੜਾ, ਉਸ ਦਿਨ ਨਗਰ ਕੀਰਤਨ ਵੀ ਹੈ ਔਰ ਉੱਥੇ ਅਸੀਂ ਐਸਜੀਪੀਸੀ ਨਾਲ ਤੇ ਬਾਕੀ ਬੰਦਿਆਂ ਨਾਲ ਰਲ ਕੇ, ਜਿਹੜੀਆਂ ਜਥੇਬੰਦੀਆਂ ਉਹਨਾਂ ਨਾਲ ਮੀਟਿੰਗ ਚੱਲ ਰਹੀ ਹੈ ਔਰ ਵਧੀਆ ਅਰੇਂਜਮੈਂਟਸ ਇਨ ਪਲੇਸ ਹੋਣਗੇ, ਕਿਉਂਕਿ ਉਸ ਦਿਨ ਉਹ ਨਗਰ ਕੀਰਤਨ ਵੀ ਬਹੁਤ ਵੱਡਾ ਵਿਸ਼ਾਲ ਦਰਬਾਰ ਸਾਹਿਬ ਤੋਂ ਨਿਕਲਣਾ।
ਪਿਆਰੇ ਸ਼ਹਿਰ ਵਾਸੀਓ, ਨਗਰ ਨਿਗਮ ਅੰਮ੍ਰਿਤਸਰ ਵੱਲੋਂ ਫੁਲਕਾਰੀ ਸੰਸਥਾ ਨਾਲ ਮਿਲ ਕੇ ਅੰਮ੍ਰਿਤਸਰ ਸ਼ਹਿਰ ਨੂੰ ਇਲੈਕਟ੍ਰੋਨਿਕ ਵੇਸਟ ਤੋਂ ਮੁਕਤ ਕਰਨ ਵਾਸਤੇ ਇੱਕ ਨਵੀਂ ਪਹਿਲਕਦਮੀ ਕੀਤੀ ਗਈ ਹੈ। ਇਸ ਤਹਿਤ 1 ਜੂਨ ਤੋਂ ਲਗਾਤਾਰ ਇੱਕ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੌਰਾਨ ਤੁਸੀਂ ਆਪਣੇ ਘਰ ਵਿੱਚ ਪਏ Electronic waste.
ਠੀਕ ਹੈ ਸਰ।